ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਹੋਰ ਸਾਰੇ ਭਰਾ ਠੀਕ ਹੋ? ਅੱਜ ਦਾ ਵਿਸ਼ਾ ਚੱਲ ਪਿਆ ਆਪਣਾ ਡੀ ਵਾਰਮਿੰਗ ਬਾਰੇ। ਤੜਕੇ ਦਾ ਵੇਲਾ ਹੈ, ਗਰਮੀਆਂ ਦੇ ਦਿਨ ਆ ਗਏ ਐ, ਬਹੁਤੀਆਂ ਗੱਲਾਂ ਹੋਣੀਆਂ ਨੇ ਚਿੱਚੜਾਂ ਦੀਆਂ, ਬਹੁਤੀਆਂ ਗੱਲਾਂ ਹੋਣੀਆਂ ਨੇ ਪਿੱਸੂਆਂ ਦੀਆਂ, ਬਹੁਤੀਆਂ ਗੱਲਾਂ ਹੋਣੀਆਂ ਨੇ ਜੂਆਂ ਦੀਆਂ। ਤਰੀਕ ਆ 11 ਮਾਰਚ, ਤੜਕੇ ਦਾ ਵੇਲਾ ਜੀ। ਤੇ ਜਿਹੜੀ ਮੇਨ ਗੱਲ ਮੈਂ ਕਰਨ ਜਾ ਰਿਹਾ ਬਈ, ਹੁਣ ਡੀਵਾਰਮਿੰਗ ਕਰਨ ਦਾ ਵੇਲਾ ਹੈਗਾ, ਕਿਹੜੀ ਦਵਾਈ ਨਾਲ ਕਰੀਏ, ਕਿਹਦੇ ਜ਼ਿਆਦਾ ਆਪਾਂ ਨੂੰ ਬੈਨੀਫਿਟ ਮਿਲਣੇ ਨੇ। ਜੇ ਕੋਈ ਬੱਕਰੀਆਂ ਵੀ ਹੀਟ 'ਚ ਨਹੀਂ ਆਉਂਦੀਆਂ, ਹਾਈ ਟੈਕ ਵਗੈਰਾ ਦਿੰਨੇ ਆ ਜਾਂ ਕੋਈ ਵੀ ਡੀਵਾਰਮਰ ਦਿੰਨੇ ਆ, ਉਹ ਵੀ ਕਿਸੇ ਹੱਦ ਤੱਕ ਮਸਲੇ ਆਪਣੇ ਸੁਲਝ ਜਾਂਦੇ ਨੇ। ਅੱਛਾ, ਡੀਵਾਰਮਿੰਗ ਕਰੀਏ ਕਿਹੜੀ ਦਵਾਈ ਨਾਲ, ਤੁਹਾਨੂੰ ਇਹ ਵੀ ਦੱਸਦਾ। ਹਾਈ ਟੈਕ ਨਾਲ ਜੀ। ਹਾਈ ਟੈਕ ਜਿਹਦੇ ਵਿੱਚ ਆਈਵਰਮੈਕਟਿਨ ਪਾਇਆ ਜਾਂਦਾ ਹੈ। ਇੱਕ ਆਉਂਦਾ ਟੀਕਾ, ਇੱਕ ਆਉਂਦੀ ਆ ਪੀਣ ਵਾਲੀ। ਪੰਜਾਬੀ ਭਾਸ਼ਾ ਸਮਝਾਉਣਾ ਗਾ, ਅੰਗਰੇਜ਼ੀ ਬਹੁਤੀ ਮਾਰਦੇ ਨਹੀਂ, ਨਾ ਹੀ ਬਹੁਤੀ ਆਉਂਦੀ ਹੈ। ਇੱਕ ਪਿਆਉਣ ਵਾਲੀ ਆਉਂਦੀ ਹੈ, ਇੱਕ ਟੀਕਾ ਲਾਉਣ ਵਾਲਾ ਆਉਂਦਾ। ਹੁਣ ਕਈ ਵੀਰ ਫੋਨ ਕਰਨਗੇ, ਬਾਈ ਸਾਡੇ ਕੋਲੇ ਪੀਣ ਵਾਲੀ ਦਵਾਈ ਹੈ ਨਹੀਂ, ਇੰਜੈਕਸ਼ਨ ਪਿਆ। ਇੰਜੈਕਸ਼ਨ ਹੈ ਨਹੀਂ, ਪੀਣ ਵਾਲੀ ਪਈ ਆ। ਦੋਨਾਂ ਦੇ ਵਿੱਚ ਬਾਈ ਬਹੁਤ ਜ਼ਿਆਦਾ ਅੰਤਰ ਹੁੰਦਾ, ਬਹੁਤ ਜ਼ਿਆਦਾ। ਹਾਈ ਟੈਕ ਜਿਹੜੀ ਆਪਣੇ ਲੀਟਰ ਵਾਲੀ ਵੇਖ ਰਹੇ ਹੋ ਤੁਸੀਂ, ਇਹ ਹੁੰਦੀ ਆ ਪੀਣ ਵਾਲੀ, ਠੀਕ ਹੈ। ਇਹਨੂੰ ਆਪਾਂ ਜਾਨਵਰ ਨੂੰ ਪਿਆ ਸਕਦੇ ਆ ਡੋਜ਼ ਦੇ ਮੁਤਾਬਕ। ਇੰਜੈਕਸ਼ਨ ਹੁੰਦਾ ਲਾਉਣ ਵਾਲਾ, ਜਿਹੜਾ ਸਬਕੱਟ ਆਪਾਂ ਚਮੜੀ ਦੇ ਵਿੱਚ ਲਾਉਂਦੇ ਆ, ਠੀਕ ਹੈ। ਇਹਦੇ ਵਿੱਚ ਆਈਵਰਮੈਕਟਿਨ ਤੁਸੀਂ ਦੇਖੋਗੇ ਪਾਇਆ ਜਾਂਦਾ 10 mg, 10 mg ਵੀ ਡੋਜ਼ ਦੇਖੋ 10 mg। ਇਹਦੇ ਵਿੱਚ ਆਈਵਰਮੈਕਟਿਨ ਪਾਇਆ ਜਾਂਦਾ 0.8 mg। Dose ਕਿੰਨੀ ਘਟ ਗਈ? ਟੀਕੇ ਦੀ ਡੋਜ਼ ਬਾਹਲੀ ਹੁੰਦੀ ਆ, ਇਹਦੀ ਡੋਜ਼ ਘੱਟ ਹੁੰਦੀ ਆ। ਅੱਛਾ ਬਾਈ, ਸਾਡੀ ਬੱਕਰੀ ਗੱਭਣ ਹੈ, ਆ ਵੀ ਫਿਰਦੀ ਆ ਗੱਭਣ, ਇਹਦੀ ਅੱਜ ਕਰਾਂਗੇ। ਸਾਡੀ ਬੱਕਰੀ ਗੱਭਣ ਹੈ, ਉਹਨੂੰ ਅਸੀਂ ਆ ਦਵਾਈ ਦੇ ਸਕਦੇ ਹਾਂ ਬਾਈ? ਜਮਾਂ ਦੇ ਸਕਦੇ ਹਾਂ। ਇੰਜੈਕਸ਼ਨ ਨਹੀਂ ਲਾਉਣਾ। ਕਿਸੇ ਹੱਦ ਤੱਕ ਕੋਈ ਜਾਨਵਰ ਝੱਲ ਲੈਂਦਾ, ਕਈ ਵਾਰੀ ਨਹੀਂ ਵੀ ਝੱਲਦਾ। ਵੈਸੇ ਲਾ ਵੀ ਸਕਦੇ ਆ, ਪਰ ਨਹੀਂ, ਅਣਜਾਣ ਬੰਦੇ ਵਾਸਤੇ ਮੈਂ ਨਹੀਂ ਕਹਿੰਦਾ, ਕਈ ਵਾਰੀ ਡਰ ਜਾਂਦਾ ਨਹੀਂ ਜਾਨਵਰ ਵੀ, ਕਈ ਵਾਰੀ ਆਪਾਂ ਦਿਨਾਂ ਤੇ ਹੁੰਦਾ ਧੋਖਾ ਖਾ ਸਕਦੇ, ਕਿਉਂਕਿ ਇੱਕਦਮ ਇਹਨੇ ਪਿੰਡਾ ਮੱਚਣ ਲਾ ਦੇਣਾ। ਫਾਇਦੇ ਕੀ ਨੇ? ਫਾਇਦੇ ਆ ਚਿੱਚੜ, ਜੂੰ, ਪਿੱਸੂ। ਗਰਮੀ ਦਾ ਮੌਸਮ ਸਟਾਰਟ ਹੈ, ਪਿੱਸੂ ਦੀ ਹੁਣ ਦਿੱਕਤ ਹੈਗੀ ਆ, ਪਿੱਸੂ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੇ ਨੇ। ਬੱਚਾ ਹੁਣ ਆਪਣੇ ਥੋੜ੍ਹੇ ਘੱਟ ਨੇ, ਪੰਜਾਬ ਵਾਲੇ ਏਰੀਏ 'ਚ ਥੋੜ੍ਹੇ ਵੱਧ ਨੇ, ਠੀਕ ਹੈ, ਲਗਭਗ, ਕਿਉਂਕਿ ਜਗ੍ਹਾਵਾਂ ਉੱਥੇ ਪੱਕੀਆਂ ਕੀਤੀਆਂ ਹੋਈਆਂ, ਪੱਕੀ ਜਗ੍ਹਾ ਤੇ ਤਾਅ ਵੱਧ ਵੱਜਦਾ, ਵੱਧ ਨਿਕਲਦੇ ਨੇ। ਡੋਜ਼ ਕਿੰਨੀ ਦੇ ਸਕਦੇ ਆ? ਡੋਜ਼ ਕਦੇ ਵਾਸਤੇ ਵੀ ਕੋਈ ਵੀ ਦਵਾਈ ਨੂੰ ਤੁਸੀਂ ਚੱਕੋਗੇ ਨਾ ਬਾਈ, ਉਹਦੇ ਉੱਤੇ ਸਾਰਾ ਕੁਝ ਲਿਖਿਆ ਹੁੰਦਾ ਹੈਗਾ, ਠੀਕ ਹੈ। ਕੁਛ ਤਾਂ ਚਲੋ ਆਪਾਂ ਰੂਲ ਹੁੰਦੇ ਇਹਨਾਂ ਦੇ ਅਨਫੋਲੋ ਕਰ ਦਿੰਦੇ ਆ ਵੀ ਦੁੱਧ ਵਾਲੇ ਨੇ। ਇਹਦੀ 25 ml 100 kg body weight ਦੇ ਹਿਸਾਬ ਨਾਲ ਆ, 1 ml ਪਰ 4 kg body weight।
4 ਕਿਲੋ ਮਾਸ ਦੇ ਮਗਰ, 4 ਕਿਲੋ ਵਜਨ ਦੇ ਮਗਰ 1 ml ਆਪਾਂ ਦਵਾਈ ਦੇ ਸਕਦੇ ਹਾਂ। ਅੱਛਾ ਬਾਈ, ਵੱਧ ਘੱਟ ਦਿੱਤੀ ਗਈ ਕੋਈ ਨੁਕਸਾਨ ਤਾਂ ਹੈ ਨਹੀਂ। ਇੱਕ ਅੱਧਾ ml ਵੱਧ ਘੱਟ ਦਿੱਤੀ ਜਾਂਦੀ ਹੈ, ਕੋਈ ਨੁਕਸਾਨ ਨਹੀਂ। ਬਹੁਤੀ ਦਊਂਗੇ ਤਾਂ ਨੁਕਸਾਨ ਕਰਨਾ ਹੀ ਹੁੰਦਾ, ਕਿਉਂਕਿ ਇਹ ਵੀ ਇੱਕ ਪੋਇਜ਼ਨ ਹੁੰਦਾ, ਜ਼ਹਿਰ ਹੁੰਦਾ ਗਾ। ਡੀਵਾਰਮਰ ਕੋਈ ਵੀ ਆ, ਜ਼ਹਿਰ ਦੇ ਰੂਪ 'ਚ ਹੀ ਕੰਮ ਕਰਦਾ, ਪਰ ਇਹਨਾਂ ਲਈ ਚੰਗਾ ਹੁੰਦਾ। ਜਾਨਵਰ ਜਿਹੜਾ ਸਹਿਣਯੋਗ ਹੁੰਦਾ ਗਾ। ਜਿਵੇਂ ਹੁਣ ਇੱਕ ਤਾਂ ਉਹ ਮੜੀ ਪੱਠ ਖੜੀ ਹੈ ਕੰਧ ਨਾਲ, ਉਹ ਜਿਹਨੂੰ ਹੁਣ ਭਾਈ 10 ml ਦੇ ਦਾਂ, ਕਿੱਥੋਂ ਝੱਲੂ ਵਿਚਾਰੀ, ਠੀਕ ਹੈ। ਹੁਣ ਇੱਕ ਆਹ ਖੜੀ ਹੈ, ਇਹਨੂੰ ਦੇ ਦੇ ਭਾਵੇਂ ਦੀ 2 ml ਵੱਧ ਦੇ ਦੇ ਤਾਂ ਵੀ ਚੱਲ ਜੂ। ਉਹ ਬੋਕੜਾ ਖੜਾ, ਉਹ ਵੀ ਚੱਲ ਜੂ। ਡੀਵਾਰਮਿੰਗ ਕਰ ਦਿਓ, ਹਾਈਟੈਕ ਨਾ ਕਰ ਦਿਓ, ਨੀਲ ਜਾਨ ਨਾਲ ਵੀ ਕਰ ਸਕਦੇ ਹੋ, ਉਹ ਰਿਪੀਟ 'ਚ ਕਰ ਦਿਓ, ਪਰ ਹੁਣ ਮੌਕੇ ਦੀ ਆਪਾਂ ਹਾਈਟੈਕ ਨਾ ਕਰਨੀ ਆ। ਇੰਨੀ ਕੁ ਜਾਣਕਾਰੀ ਹੈ ਪੰਜਾਬੀ ਵਿਸ਼ੇ ਦੀ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।